ਯੋਗੀ ਮਿਲਿਆ, ਉਹਨੇ ਮੈਨੂੰ ਇਹ ਗੱਲ ਕਹੀ ਵੀ ਦੇਖ ਪ੍ਰੇਮੀਆਂ, ਰਿੱਧੀਆਂ ਸਿੱਧੀਆਂ ਤਾਕਤਾਂ ਬੜੀ ਅੱਛੀ ਚੀਜ਼ ਹੁੰਦੀ ਹੈ, ਲੋਕ ਮਗਰ ਲੱਗ ਜਾਂਦੇ ਆ, ਕਾਰੋਬਾਰ ਇੰਨਾ ਚੱਲ ਜਾਂਦਾ ਹੈ ਕਿ ਹਿਸਾਬ ਕਿਤਾਬ ਨਹੀਂ ਰਹਿੰਦਾ, ਤਾਕਤਾਂ ਅੰਦਰ ਆ ਜਾਂਦੀਆਂ, ਲੇਕਿਨ ਉਹ ਲੈਣ ਵਾਸਤੇ ਕੁਛ ਸਾਧਨਾ ਕਰਨੀ ਪੈਂਦੀ ਹੈ। ਕਹਿੰਦੇ ਉਹਨੇ ਮੈਨੂੰ ਹਠ ਯੋਗ ਦੀ ਕਿਰਿਆ ਕਰ ਦਿੱਤੀ, ਦੱਸ ਦਿੱਤੀ। ਮੈਂ ਹਠ ਯੋਗ ਵੀ ਕਰਦਾ ਰਿਹਾ। ਕਹਿੰਦੇ ਕਿਸ ਤਰ੍ਹਾਂ? ਕਹਿੰਦੇ ਛੇ ਚੱਕਰ ਹੋਇਆ ਕਰਦੇ ਨੇ ਰੀੜ੍ਹ ਦੀ ਹੱਡੀ 'ਚ, ਇਹਦੇ ਆਲੇ ਦੁਆਲੇ ਦੋ ਨਾੜੀਆਂ ਤਾਂ ਜਾਂਦੀਆਂ, ਇੜਾ ਤੇ ਪਿੰਗਲਾ, ਵਿਚਾਲੇ ਇੱਕ ਨਾੜ ਹੈ, ਉਹ ਆਠੇ ਦੀ ਸ਼ਕਲ ਬਣਾਉਂਦੀ ਜਾਂਦੀ ਹੈ ਤੇ ਉਹਨੂੰ ਸੁਖਮਨਾ ਨਾੜੀ ਕਹਿੰਦੇ ਨੇ। ਉਹਦੇ 'ਚ ਛੇ ਥਾਂ ਦੇ ਉੱਤੇ ਬੰਦ ਹੈ, ਉੱਥੇ ਮਾਸ ਦੀਆਂ ਬੋਟੀਆਂ ਨੇ। ਉਹਦੇ ਹੇਠਲੇ ਪਾਸੇ ਇੱਕ ਭੁਜੰਗਾ ਨਾੜੀ ਹੈ, ਉੱਥੇ ਕੁੰਡਲਨੀ ਹੈ, ਇਲੈਕਟ੍ਰੋਨਿਕ ਹੈ ਸਾਰੀ ਬਾਡੀ ਦੀ। ਜੇ ਉਹ ਹਿੱਲ ਜਾਵੇ, ਜਾਗ ਪਵੇ ਸੁੱਤੀ ਪਈ, ਕਹਿੰਦੇ ਸਾਰੀਆਂ ਹੀ ਸ਼ਕਤੀਆਂ, ਅੰਤਰਜਾਮਤਾ, ਪ੍ਰੇਰਨਾ ਸ਼ਕਤੀ, ਕਹਿੰਦੇ ਸਭ ਆ ਜਾਂਦੀ। ਕਹਿਣ ਲੱਗੇ ਮੈਨੂੰ ਪਹਿਲਾਂ ਤਾਂ ਕਰਮ ਕਰਾਏ ਉਹਨਾਂ ਨੇ, ਧੋਤੀ ਕਰਾਈ, ਨੇਤੀ, ਬਸਤੀ, ਤਰਾਟਕ, ਕਪਾਲੀ, ਪਾਠੀ। ਕਹਿੰਦੇ ਇਹ ਕੀ ਹੁੰਦਾ? ਕਹਿੰਦੇ ਇਹ ਹੁੰਦਾ ਹੈ ਧੋਤੀ ਜਿਹਨੂੰ ਕਹਿੰਦੇ ਨੇ, ਚਾਰ ਉਂਗਲ ਦੀ ਲੀਰ ਹੁੰਦੀ ਆ, ਪੰਦਰਾਂ ਹੱਥ ਲੰਮੀ, ਬਾਈ ਫੁੱਟ, ਸਾਢੇ ਬਾਈ ਫੁੱਟ। ਕਹਿੰਦੇ ਉਹਨੂੰ ਪਾਣੀ 'ਚ ਭਿਉਂ ਲੈਂਦੇ ਨੇ, ਉਹ ਅੰਦਰ ਜਾ ਕੇ ਮਿਹਦੇ 'ਚ ਲੈ ਜਾਣੀ ਹੈ, ਫਿਰ ਖਿੱਚ ਲੈਣੀ ਹੈ, ਮਿਹਦਾ ਸਾਫ਼ ਹੋ ਜਾਂਦਾ, ਫਿਰ ਸਮਾਧ, ਫੇਰ ਕਿਰਿਆ ਹੁੰਦੀ ਹੈ। ਦੂਸਰਾ ਹੁੰਦੀ ਹੈ ਨੇਤੀ, ਇਹ ਕਹਿੰਦੇ ਇੱਕ ਗੱਠ ਗਿੱਠ ਦਾ ਸੂਤ ਦਾ ਡੋਰਾ ਹੁੰਦਾ, ਇਹਦੇ ਨਾਲ ਨੱਕ ਦੇ ਨੱਕ ਨੂੰ ਸਾਫ਼ ਕਰੀਦਾ। ਤੀਸਰੀ ਹੁੰਦੀ ਹੈ ਬਸਤੀ, ਪਾਣੀ 'ਚ ਬੈਠ ਕੇ ਪਾਣੀ ਅੰਦਰ ਖਿੱਚ ਕੇ ਮਲ ਮੂਤਰ ਸਾਫ਼ ਕਰੀਦਾ। ਤੇ ਫੇਰ ਹੁੰਦਾ ਹੈ ਇੱਕ ਕਿਰਿਆ ਜਿਹਨੂੰ ਤਰਾਟਕ ਕਹਿੰਦੇ ਨੇ, ਇੱਕ ਨੁਕਤਾ ਲਾ ਲੈਣਾ, ਉਹਦੇ ਤੇ ਉਨੀ ਦੇਰ ਦਰ ਅੱਖ ਨਹੀਂ ਝਮਕਣੀ ਜਿੰਨਾ ਚਿਰ ਅੱਖਾਂ 'ਚੋਂ ਪਾਣੀ ਲਿਆ ਆ ਕੇ ਦਿਖਣਾ ਬੰਦ ਨਾ ਹੋ ਜਾਵੇ। ਕਹਿੰਦੇ ਜਦੋਂ ਤਰਾਟਕ ਸਿੱਧ ਹੋ ਜਾਂਦਾ, ਸ਼ਕਤੀ ਆ ਜਾਂਦੀ ਹੈ। ਚੌਥੀ ਹੁੰਦੀ ਹੈ ਕਪਾਲੀ, ਕਹਿੰਦੇ ਉਹ ਜ਼ੋਰ ਜ਼ੋਰ ਨਾਲ ਜਿਵੇਂ ਧੌਂਕਣੀ ਚੱਲਦੀ ਹੈ ਨਾ, ਐਂ ਆਪਣੇ ਪੇਟ ਨੂੰ ਚਲਾਈ ਜਾਣਾ, ਜ਼ੋਰ ਜ਼ੋਰ ਦੀ, ਜ਼ੋਰ ਜ਼ੋਰ ਦੀ, ਅੰਦਰ ਨੂੰ ਬਾਹਰ ਨੂੰ, ਅੰਦਰ ਨੂੰ ਬਾਹਰ ਨੂੰ। ਸਾਡੇ ਵੀ ਐਸੀ ਕਿਰਿਆ ਕਰਦੇ ਨੇ ਬਹੁਤ ਸਾਰੇ। ਵਾਹੇ ਕਹਿਣ ਲੱਗੇ ਜ਼ੋਰ ਨਾਲ ਖਿੱਚਦੇ ਨੇ, ਗੁਰੂ ਕਹਿਣ ਲੱਗੇ ਜ਼ੋਰ ਨਾਲ ਦੱਬਦੇ ਨੇ। ਮਹਾਰਾਜ ਨੇ ਤਾਂ ਬਹੁਤ ਸਹਿਜ ਸੁੱਖ ਸਹਿਜ ਸੇਤੀ ਜਪਣਾ, ਕਹਿੰਦੇ ਸੁੱਖ ਨਾਲ ਜਪੋ, ਸਰੀਰ ਦਾ ਪਤਾ ਹੀ ਨਾ ਲੱਗੇ। ਇਹ ਤਾਂ ਮਕੈਨੀਕਲ ਚੀਜ਼ ਹੋ ਜਾਂਦੀ ਹੈ। ਵਾਹਿਗੁਰੂ ਮਕੈਨੀਕਲੀ ਨਹੀਂ ਵੱਸ ਆਉਂਦਾ, ਉਹਦੇ ਵੱਸ ਆਉਣ ਦੇ ਤਾਂ ਭੇਤ ਹੀ ਹੋਰ ਨੇ। ਸੋ ਛੇਵੀਂ ਹੁੰਦੀ ਆ ਪਾਠੀ, ਕਹਿੰਦੇ ਜੀਭ ਨੂੰ ਲੰਮੀ ਕਰਕੇ ਅੱਖਾਂ ਦੇ ਉੱਪਰਲੇ ਪਾਸੇ ਤੱਕ ਲੈ ਜਾਣਾ। ਕਹਿੰਦੇ ਭਾਈ ਇਹਨਾਂ 'ਚ ਤਾਂ ਕੋਈ ਵੀ ਨਹੀਂ ਪਰਮੇਸ਼ਰ ਨੂੰ ਮਿਲਣ ਵਾਲੀ ਚੀਜ਼, ਇਹਦਾ ਇੱਕ ਕਿਰਿਆ ਜੀ ਤੂੰ ਦੱਸੀ ਹੈ। ਕਹਿੰਦਾ ਫਿਰ ਇਹਦੇ ਨਾਲ ਅਸੀਂ ਪ੍ਰਾਣ ਰੋਕਦੇ ਹਾਂ।
ਬਿਆਲੀ ਵਾਰੀ ਓਂਕਾਰ ਦਾ ਮੰਤਰ ਅੰਦਰ ਨੂੰ ਸਾਹ ਲੈ ਕੇ ਚੁਰਾਸੀ ਵਾਰੀ ਰੋਕਦੇ ਹਾਂ ਤੇ ਬਿਆਲੀ ਵਾਰੀ ਫਿਰ ਹੌਲੀ ਹੌਲੀ ਬਾਹਰ ਨੂੰ ਕੱਢਦੇ ਹਾਂ। ਇਹਦੇ ਨਾਲ ਦੋ ਮਿੰਟ ਸਾਹ ਰੁਕ ਜਾਂਦਾ। ਫਿਰ ਇਸ ਨੂੰ ਵਧਾਉਂਦੇ ਵਧਾਈ ਜਾਂਦੇ ਹਾਂ, ਵਧਾਈ ਜਾਂਦੇ ਹਾਂ। ਰੋਜ਼ ਦੀ ਪ੍ਰੈਕਟਿਸ ਨਾਲ ਕਿੰਨੇ ਕਿੰਨੇ ਮਿੰਟ ਸਾਹ ਰੁਕਣ ਲੱਗ ਜਾਂਦਾ। ਕਹਿੰਦੇ ਫਿਰ ਉਹਦਾ ਪ੍ਰੈਸ਼ਰ ਰੀੜ੍ਹ ਦੀ ਹੱਡੀ ਜਿੱਥੇ ਖਤਮ ਹੁੰਦੀ ਆ ਉੱਥੇ ਪਾਉਂਦੇ ਹਾਂ। ਉਹਦੇ ਪਾਉਣ ਦੇ ਨਾਲ ਕਹਿੰਦੇ ਉਹ ਥਾਂ ਗਰਮ ਹੋ ਜਾਂਦਾ। ਗਰਮ ਹੋ ਕੇ ਉਹ ਜਿਹੜਾ ਨਿੱਕਾ ਜਿਹਾ ਸੁਰਾਖ ਹੈ ਉਹ ਖੁੱਲ੍ਹ ਜਾਂਦਾ, ਭੁਜੰਗਾ ਨਾੜੀ ਦਾ ਮੂੰਹ ਪਰੇ ਹਟ ਜਾਂਦਾ ਅਤੇ ਉੱਥੋਂ ਦੀ ਸਾਹ ਵਿੱਚ ਵੜ ਜਾਂਦੇ ਨੇ। ਫਿਰ ਕਹਿੰਦੇ ਉੱਥੋਂ ਜ਼ੋਰ ਨਾਲ ਪ੍ਰੈਸ਼ਰ ਪਾਉਂਦੇ ਹਾਂ, ਪਹਿਲਾਂ ਤੋੜਦੇ ਹਾਂ ਉਹਨੂੰ ਮੂਲ ਧਾਰ ਚੱਕਰ ਕਹਿੰਦੇ ਨੇ। ਕਹਿੰਦੇ ਦਿਸਦਾ ਵੀ ਹੈ ਕੁਛ? ਕਹਿੰਦੇ ਹਾਂ, ਫਿਰ ਅੰਦਰ ਦਿਸਣ ਲੱਗ ਜਾਂਦਾ। ਨਹੀਂ ਪ੍ਰੈਕਟੀਕਲ ਨੌਲੇਜ ਹੈ ਕਹਿੰਦੇ, ਇਹ ਐ ਅਨੁਮਾਨ ਵਾਲੀ ਬਾਤ ਨਹੀਂ ਕਹਿੰਦੇ ਮੈਂ ਕਰ ਰਿਹਾ। ਕਹਿੰਦੇ ਉਹ ਚਾਰ ਪੰਖੜੀਆਂ ਹੁੰਦੀਆਂ ਅਤੇ ਰੰਗ ਹੁੰਦਾ ਉਹਦਾ ਪੀਲਾ, ਪੁੱਠਾ ਮੂੰਹ ਹੁੰਦਾ ਫੁੱਲ ਦਾ, ਹੇਠਾਂ ਨੂੰ ਮੂੰਹ ਹੁੰਦਾ, ਉੱਪਰ ਨੂੰ ਮੂੰਹ ਨਹੀਂ ਹੁੰਦਾ। ਕਹਿੰਦੇ ਜਦੋਂ ਉਹ ਚੱਕਰ ਤੋੜ ਲਿਆ ਫਿਰ ਦੂਸਰਾ ਹੋਇਆ ਕਰਦਾ, ਉਹਨੂੰ ਸਦਾ ਸਦਾਸਥਾਨ ਕਹਿੰਦੇ ਆ। ਅਤੇ ਉਹ ਛੇ ਪੰਖੜੀਆਂ ਦਾ ਹੁੰਦਾ, ਲਾਲ ਰੰਗ ਹੁੰਦਾ, ਉਹ ਵੀ ਮੂਧਾ ਹੁੰਦਾ। ਕਹਿੰਦੇ ਤੀਸਰਾ ਫਿਰ ਨਾਭੀ ਦਾ ਚੱਕਰ ਹੁੰਦਾ, ਇਹਨੂੰ ਮਨਪੂਰਵਕ ਚੱਕਰ ਕਹਿੰਦੇ ਨੇ। ਦਸ ਇਹਦੇ 'ਚ ਪੱਤੀਆਂ ਹੁੰਦੀਆਂ, ਨੀਲਾ ਰੰਗ ਦਿਸਣ ਲੱਗ ਜਾਂਦਾ। ਚੌਥਾ ਹਿਰਦੇ ਦੇ ਕੋਲ ਰੀ ਜਿੱਥੇ ਆ ਕੌਡੀ ਹੈ, ਇਸ ਥਾਂ 'ਤੇ ਥੋੜ੍ਹਾ ਜਿਹਾ ਉੱਪਰ ਹੁੰਦਾ ਚੱਕਰ, ਜਿੱਥੇ ਆ ਛਾਤੀ ਜੁੜਦੀ ਹੈ ਆਪਸ ਵਿੱਚ। ਕਹਿੰਦੇ ਇਹਦੇ 'ਚ ਬਾਰਾਂ ਪੰਖੜੀਆਂ ਹੁੰਦੀਆਂ ਅਤੇ ਰੰਗ ਸੋਨੇ ਰੰਗ ਸੋਨੇ ਰੰਗਾ ਹੋ ਜਾਂਦਾ, ਫੁੱਲ ਇੱਥੇ ਵੀ ਮੂਧਾ ਹੀ ਹੈ। ਕਹਿੰਦੇ ਇਹਦੇ ਬਾਅਦ ਫਿਰ ਆਗਿਆ ਚੱਕਰ 'ਚ ਜਾਂਦੇ ਹਾਂ, ਜਿੱਥੇ ਦੋਏ ਅੱਖਾਂ ਅਤੇ ਨੱਕ ਦੀ ਜੜ ਹੈ। ਇੱਥੇ ਕਹਿੰਦੇ ਅਸੀਂ ਆ ਕੇ ਫਿਰ ਇਹਨੂੰ ਤੋੜਦੇ ਹਾਂ ਅਤੇ ਇਹਦੇ ਵਿੱਚ ਦੋ ਪੱਤੀਆਂ ਹੁੰਦੀਆਂ ਨੇ ਅਤੇ ਰੰਗ ਬਦਲ ਜਾਂਦਾ, ਚਿੱਟਾ ਰੰਗ ਹੋ ਜਾਂਦਾ ਅਤੇ ਪੁੱਠਾ ਇਹਦਾ ਵੀ ਮੂੰਹ ਹੁੰਦਾ। ਉਹਦੇ ਬਾਅਦ ਕਹਿੰਦੇ ਤਰੁਕਟੀ 'ਚ ਜਾਂਦੇ ਹਾਂ, ਉੱਥੇ ਇੱਕ ਹਜ਼ਾਰ ਪੱਤੀ ਦਾ ਫੁੱਲ ਹੁੰਦਾ, ਇਹਦੇ 'ਚ ਸਾਰੀਆਂ ਰਿੱਧੀਆਂ ਸਿੱਧੀਆਂ ਸ਼ਕਤੀਆਂ ਹੋਇਆ ਕਰਦੀਆਂ। ਇੱਥੇ ਆ ਕੇ ਜਗਿਆਸੂ ਭੁੱਲਦਾ, ਕਿਉਂਕਿ ਬਹੁਤ ਮਨੋਹਰ ਚੀਜ਼ ਹੈ, ਸ਼ਕਤੀਆਂ ਹੀ ਸ਼ਕਤੀਆਂ ਇੱਥੇ। ਕਹਿੰਦੇ ਇੱਥੇ ਚਿੱਟਾ ਰੰਗ ਹੁੰਦਾ, ਇਸ ਤੋਂ ਅੱਗੇ ਜੇ ਲੰਘ ਜਾਵੇ ਗੁਰੂ ਦੀ ਕਿਰਪਾ ਨਾਲ, ਕਹਿੰਦੇ ਦਸਵਾਂ ਦੁਆਰ ਆਉਂਦਾ। ਦਸਵੇਂ ਦੁਆਰ ਤਾਲੂ ਦੇ ਹੇਠ ਹੈ ਅਤੇ ਇੱਕ ਹਜ਼ਾਰ ਪੰਖੜੀ ਦਾ ਚਿੱਟਾ ਰੰਗ ਦਾ ਫੁੱਲ ਹੈ ਅਤੇ ਇੱਥੇ ਸੁੰਨ ਹੈ, ਫੁਰਨਾ ਕੋਈ ਨਹੀਂ ਹੈ, ਜਿਹਨੂੰ ਤੇ ਸੁੰਨ ਮੰਡਲ ਵੀ ਕਹਿੰਦੇ ਨੇ, ਦਸਵਾਂ ਦੁਆਰ ਵੀ ਕਹਿੰਦੇ ਨੇ, ਅਤੇ ਤੀਸਰੀ ਅੱਖ ਵੀ ਕਹਿੰਦੇ ਨੇ, ਤੀਸਰਾ ਤਿਲ ਵੀ ਕਹਿੰਦੇ ਨੇ, ਬਿਆਨ ਅੱਖੜੀਆਂ ਵੀ ਕਹਿੰਦੇ, ਬੜਾ ਨਾਂ ਰੱਖੇ ਨੇ ਇਸ ਸਥਾਨ ਦੇ। ਇੱਥੇ ਲਾਈਟ ਹੀ ਲਾਈਟ ਹੋਇਆ ਕਰਦੀ ਹੈ। ਅਤੇ ਮਹਾਰਾਜ ਨੇ ਵੀ ਇਸ ਤਰ੍ਹਾਂ ਫਰਮਾਨ ਕੀਤਾ, ਨੌ ਦਰਵਾਜ਼ੇ ਕਾ ਕੋਟ ਹੈ, ਦਸਵਾਂ ਗੁਪਤ ਰਖੀਜੈ, ਬਜਰ ਕਪਾਟ ਨ ਖੁੱਲਣੀ।